ਕਿੱਥੇ ਲੁਕੇ ਹੋਏ ਸੀ? ਸਾਡੇ ਸਾਰੇ ਵਿਊਅਰਸ ਪੁੱਛ ਰਹੇ ਸੀ ਕਿ ਡਾਕਟਰ Murtaza ਕਿੱਥੇ ਨੇ।
ਤੇ ਤੁਹਾਡੇ ਕੋਲ ਸ਼ੋਅ ਨਹੀਂ ਸੀ ਹੈਗੇ ਕੋਈ ਪੁਰਾਣੇ ਚਲਾ ਦਿੰਦੇ?
ਅਸੀਂ ਕੱਲੇ ਕੱਲੇ ਪ੍ਰੋਗਰਾਮ ਤੇ ਨਜ਼ਰ ਰੱਖੀ ਹੋਈ ਹੈ ਕਿ ਸਾਰੇ ਪ੍ਰੋਗਰਾਮ ਅਸੀਂ ਸੁਣ ਚੁੱਕੇ ਹਾਂ, ਨਵਾਂ ਪ੍ਰੋਗਰਾਮ ਲੈ ਕੇ ਆਓ।
ਮੈਨੂੰ ਇੱਕ ਮੈਸੇਜ ਆਇਆ, ਉਹਨਾਂ ਨੇ ਕਿਹਾ ਜੀ ਤੁਹਾਡੇ 1000 ਇੰਨੇ 100 ਇੰਨੇ ਸ਼ੋਅ ਹੋ ਚੁੱਕੇ ਨੇ।
ਜਿਵੇਂ ਆਪਾਂ ਸ਼ੂਗਰ ਦੀ ਹਮੇਸ਼ਾ ਗੱਲ ਕਰਦੇ ਹੁੰਨੇ ਆ ਨਾ ਕਿ ਸ਼ੂਗਰ ਹੁਣ ਹਰ ਘਰ ਦੇ ਵਿੱਚ ਪਹੁੰਚ ਗਿਆ, ਉਵੇਂ ਹਾਰਟ ਡਿਸੀਜ਼ ਵੀ ਹਰ ਘਰ ਦੇ ਵਿੱਚ ਪਹੁੰਚ ਗਈ ਹੈ।
ਉਹ ਫਾਰਮੂਲਾ ਬਹੁਤ ਆਸਾਨ ਆ, ਬਹੁਤ ਸੌਖਾ ਹੈ, ਓਲਿਵ ਆਇਲ ਤੇ ਸਿਨਾਮਨ, ਦਾਰਚੀਨੀ।
ਬਲੋਕੇਜ ਦਾ ਇੱਕੋ ਇੱਕ ਹੱਲ ਜਿਹੜਾ ਉਹ ਦੱਸਿਆ ਜਾਂਦਾ ਕਿ ਤੁਹਾਨੂੰ ਬਾਈਪਾਸ ਸਰਜਰੀ ਜਿਹੜੀ ਉਹ ਕਰਵਾਉਣੀ ਪਏਗੀ। ਐਂਡ ਸੋ ਉਹ ਸਾਰੀਆਂ ਚੀਜ਼ਾਂ ਤੋਂ ਬਚਣ ਦੇ ਲਈ ਹੋਮਿਓਪੈਥਿਕ ਇਲਾਜ ਹੈ।
ਹੋਮਿਓਪੈਥਿਕ ਇਲਾਜ ਸਵਾਏ ਮੌਤ ਤੋਂ ਹਰ ਸ਼ੈ ਦਾ ਹੈਗਾ।
ਹੂੰ
ਤੁਸੀਂ ਉਹ ਪਿਆਜ਼ ਨੂੰ ਗਾਜਰਾਂ ਦੇ ਜੂਸ ਵਾਲੇ 'ਚ ਪਾਣਾ, ਅੱਗੇ ਚਮਚ ਕਰ ਦੇਣਾ।
ਹੂੰ
ਉਹ ਸਵੇਰ ਸਵੇਰ 2-2.5 ਚਮਚ ਪੀ ਲੈਣੇ ਉੱਠਦੇ ਹੀ ਬਗੈਰ ਪਾਣੀ ਪੀਤੇ, ਔਰ ਉਸ ਤੋਂ ਘੰਟਾ ਬਾਅਦ ਪੌਣਾ ਘੰਟਾ ਕਮ ਸੇ ਕਮ 45 ਮਿੰਟਸ ਕੁਛ ਨਾ ਪੀਣਾ ਨਾ ਖਾਣਾ।
ਤੁਸੀਂ ਦੇਖੋ ਕਿ ਕੈਬੇਜ ਦਾ ਉਹ ਪਲਾਸਟਿਕ ਦੇ ਨਾਲ ਕੋਈ ਸੋਲੂਸ਼ਨ ਪਾਉਂਦੇ ਆ ਡ੍ਰੌਪ, ਤੇ ਉਹ ਲੇਅਰਸ ਬਣ ਜਾਂਦੀਆਂ ਨੇ, ਉਹਨਾਂ ਨੂੰ ਇਕੱਠਾ ਕਰਕੇ ਕੈਬੇਜ ਬਣਾ ਕੇ ਆਈਂ ਵੇਚੀ ਜਾਂਦੇ ਆ ਜਾਰ ਦੇ ਵਿੱਚ।
ਓ ਮਾਈ ਗॉड। ਅੱਜ ਦਾ ਮੈਸੇਜ ਇਹ ਹੈ ਕਿ ਵਕਤ ਤੇ ਸਮਝ ਇਹ ਦੋਨੋਂ ਇਕੱਠੇ ਨਹੀਂ ਆਉਂਦੇ।
ਤੁਸੀਂ ਦੇਖ ਰਹੇ ਹੋ Sanjha TV, ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਪ੍ਰੋਗਰਾਮ Khas Mulakaat ਦੇ ਵਿੱਚ ਸਵਾਗਤ ਹੈ। ਇਹ ਪ੍ਰੋਗਰਾਮ ਦੇ ਵਿੱਚ ਗੱਲਬਾਤ ਬੜੇ ਲੰਮੇ ਸਮੇਂ ਤੋਂ ਬਾਅਦ ਹੋਣ ਵਾਲੀ ਹੈ ਕਿਉਂਕਿ ਸਾਡੇ ਗੈਸਟ ਘੁੰਮਣ ਫਿਰਨ ਗਏ ਹੋਏ ਸੀਗੇ। ਅਸੀਂ ਇਹ ਕਹਿ ਸਕਦੇ ਹਾਂ ਕਿ ਗਾਇਬ ਸੀਗੇ, ਕਿੱਥੇ ਗਾਇਬ ਸੀਗੇ ਇਹ ਵੀ ਪੁੱਛਾਂਗੇ, ਪਰ ਨਾਲ ਨਾਲ ਤੁਹਾਡੇ ਸਵਾਲ ਵੀ ਉਡੀਕ ਕਰ ਰਹੇ ਨੇ। ਬਹੁਤ ਸਾਰੇ ਸਵਾਲ ਸਾਡੇ ਤੱਕ ਪਹੁੰਚੇ ਨੇ, ਮੈਨੂੰ ਪਤਾ ਹੈ ਪੂਰੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਸਵਾਲਾਂ ਦੀਆਂ, ਛਾਂਟ ਛਾਂਟ ਕੇ ਸਵਾਲ ਅਸੀਂ ਚੂਜ਼ ਵੀ ਕਰ ਲਏ ਨੇ। ਸੋ ਸਵਾਲਾਂ ਦੇ ਜਵਾਬ ਦੇਣ ਦੇ ਲਈ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਨੇ ਡਾਕਟਰ Murtaza। ਆਓ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ, welcome back.
Thank you, welcome back. ਨਹੀਂ, ਮੈਂ ਇੱਥੇ ਹੀ ਸੀ, ਲੁਕਿਆ ਹੋਇਆ ਸੀ।
ਕਿੱਥੇ ਲੁਕੇ ਹੋਏ ਸੀ? ਸਾਡੇ ਸਾਰੇ ਵਿਊਅਰਸ ਪੁੱਛ ਰਹੇ ਸੀ ਕਿ ਡਾਕਟਰ Murtaza ਕਿੱਥੇ ਨੇ।
ਤੇ ਤੁਹਾਡੇ ਕੋਲ ਸ਼ੋਅ ਨਹੀਂ ਸੀ ਹੈਗੇ ਕੋਈ ਪੁਰਾਣੇ ਚਲਾ ਦਿੰਦੇ?
ਅਸੀਂ ਪੁਰਾਣੇ ਚਲਾ ਰਹੇ ਸੀ, ਪਰ ਸਾਡੇ ਜਿੰਨੇ ਵੀ ਵਿਊਅਰਸ ਨੇ ਨਾ, ਉਹਨਾਂ ਨੇ ਇਕੱਲੇ ਇਕੱਲੇ ਪ੍ਰੋਗਰਾਮ ਤੇ ਨਜ਼ਰ ਰੱਖੀ ਹੋਈ ਹੈ ਕਿ ਸਾਰੇ ਪ੍ਰੋਗਰਾਮ ਅਸੀਂ ਸੁਣ ਚੁੱਕੇ ਹਾਂ, ਨਵਾਂ ਪ੍ਰੋਗਰਾਮ ਲੈ ਕੇ ਆਓ।
ਮੈਨੂੰ ਇੱਕ ਮੈਸੇਜ ਆਇਆ, ਉਹਨਾਂ ਨੇ ਕਿਹਾ ਜੀ ਤੁਹਾਡੇ 1000 ਇੰਨੇ 100 ਇੰਨੇ ਸ਼ੋਅ ਹੋ ਚੁੱਕੇ ਨੇ, ਇਹ ਜਿਹੜਾ ਹੁਣ ਚੱਲ ਰਿਹਾ ਇਹ ਉਹਨਾਂ ਦੇ ਵਿੱਚੋਂ ਇੱਕ ਚੱਲਿਆ, ਮੈਂ ਸਾਰੇ ਦੇਖੇ ਉਹਨੇ ਕਿਹਾ।
Very nice. ਦੇਖਿਆ,
ਮੈਂ ਕਿਹਾ ਇਹਨਾਂ ਦਾ ਮੈਨੂੰ ਨਹੀਂ ਪਤਾ ਕਿ ਇੰਨੇ ਸ਼ੋਅ ਹੋ ਗਏ ਨੇ, ਇਹ ਤੁਸੀਂ ਮੈਂ ਕਿਹਾ ਸਾਰੇ ਕਿਵੇਂ ਦੇਖ ਸਕਦੇ ਹੋ?
ਮੈਂ
ਕਹਿੰਦੇ ਜੀ ਸਾਡੇ ਘਰ ਤੇ ਚੱਲਦਾ ਹੀ ਤੁਹਾਡਾ ਸ਼ੋਅ ਹੈ ਹਰ ਵਕਤ ਇੰਝ, ਔਰ ਰਿਪੀਟ ਤੇ ਹੀ ਲੱਗਾ ਰਹਿੰਦਾ, ਅਗਲਾ ਆ ਜਾਂਦਾ, ਅਗਲਾ ਆ ਜਾਂਦਾ, ਅਗਲਾ ਆ ਜਾਂਦਾ, ਘੁੰਮ ਘੁੰਮ ਕੇ
ਵੈਰੀ ਨਾਈਸ। ਤੇ ਕੋਈ ਨਾ ਕੋਈ ਨੁਸਖਾ, ਉਹ ਅੱਧੇ ਡਾਕਟਰ ਤਾਂ ਬਣ ਗਏ ਹੋਣੇ ਆ।
ਅੱਧੇ ਬਣ ਗਏ ਹੋਣੇ। ਮੈਂ ਕਿਹਾ ਤੁਸੀਂ ਕੋਈ ਅਮਲ ਵੀ ਕੀਤਾ? ਕਹਿੰਦੇ ਗਰਮ ਪਾਣੀ ਪੀਣਾ ਛੱਡਤਾ।
ਹਾਂਜੀ। ਹੂੰ ਚੰਗੀ ਗੱਲ ਹੈ, ਕੋਈ ਇੱਕ ਇੱਕ ਵੀ ਬੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਅ ਕੀਤਾ, ਗੱਲਬਾਤ ਸੁਣ ਕੇ ਪੋਜ਼ਿਟਿਵ ਚੰਗਾ ਬਦਲਾਅ ਕੀਤਾ, ਤਾਂ ਉਹ ਮੈਨੂੰ ਲੱਗਦਾ ਕਿ ਸਾਡੇ ਪ੍ਰੋਗਰਾਮ ਕਰਨ ਦਾ ਮਕਸਦ ਪੂਰਾ ਹੋ ਜਾਂਦਾ।
ਇੱਕ ਆਪਣਾ ਇਹ ਬਹੁਤ ਫਾਇਦਾ ਹੋਇਆ ਲੋਕਾਂ ਦਾ ਆਪਣੀ ਬਾਰ-ਬਾਰ ਇਹ ਨੌਕ ਕਰਨ ਦਾ, ਨੌਕ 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 ਕੇ ਗਰਮ ਪਾਣੀ ਤੋਂ ਮੈਂ ਹਟਾਨਾ ਹਮੇਸ਼ਾ। ਲੇਕਿਨ ਕੁਝ ਵਿੱਚ ਐਰਿਸਟੋਟਲਸ ਐਸੇ ਹੈਗੇ ਨੇ, ਅਰਸਤੂ, ਜਿਹੜੇ ਕਹਿੰਦੇ ਨੇ, ਲੋ ਜੀ, ਸਾਰੀ ਦੁਨੀਆ ਗਰਮ ਪਾਣੀ ਪੀਂਦੀ ਹੈ ਤੇ ਇਹ ਕਿਹੜਾ ਡਾਕਟਰ ਆ ਗਿਆ ਜਿਹੜਾ ਗਰਮ ਪਾਣੀ, ਮੈਸੇਜ ਪੜ੍ਹੇ ਮੈਂ ਵਿੱਚੋਂ ਨਾ, ਇਹ ਕਿਹੜਾ ਡਾਕਟਰ ਹੈ ਜਿਹੜਾ ਗਰਮ ਪਾਣੀ ਤੋਂ ਹਟਾਉਂਦਾ? ਤੇ ਸਾਰੀ ਦੁਨੀਆ ਅਗਰ ਖੂਹ 'ਚ ਡਿੱਗੇਗੀ ਤਾਂ ਤੁਸੀਂ ਡਿੱਗਣਾ ਨਾਲ। ਜਦੋਂ ਤੁਹਾਨੂੰ ਇੱਕ ਚੀਜ਼ ਦੱਸ ਦਿੱਤੀ ਹੈ ਕਿ ਇਹਦਾ ਹੁਣ ਫਾਇਦਾ ਲੈ ਲਓ, ਜੇ ਨਹੀਂ ਕਰੋਗੇ ਤਾਂ ਤੁਹਾਡੀ ਮਰਜ਼ੀ ਹੈ, ਜੇ ਕਰ ਲੋਗੇ ਤਾਂ ਤਾਂ ਵੀ ਤੁਹਾਡੀ ਮਰਜ਼ੀ ਹੈ। ਤੁਹਾਨੂੰ ਤਾਂ ਮੈਂ ਨਾਲ ਰੀਜ਼ਨਸ ਦੱਸੀਆਂ ਨੇ ਕਿ ਗਰਮ ਪਾਣੀ ਕੀ ਕਰਦਾ। ਜੇ ਤੁਸੀਂ ਫਿਰ ਵੀ ਨਾ ਸਮਝੋ ਤਾਂ ਫਿਰ ਪੀਤੀ ਰੱਖੋ ਗਰਮ ਪਾਣੀ ਫਿਰ।
ਇਹ ਸਿੰਪਲ ਜਿਹੀ ਚੀਜ਼ ਹੈ, ਇਹਦਾ ਕੋਈ ਸਾਇੰਸ ਨਹੀਂ ਹੈਗੀ ਇਹਦੇ ਵਿੱਚ।
ਸਾਇੰਸ ਨਹੀਂ ਹੈਗੀ।
ਸੋ ਇੱਕ ਸਿੰਪਲ ਜਿਹੀ ਚੀਜ਼ ਹੈ, ਪਰ ਬਹੁਤ ਸਾਰੇ ਸਾਡੇ ਵਿਊਅਰਸ ਹੈਗੇ ਨੇ, ਬਹੁਤ ਸਾਰੇ ਤੁਹਾਡੇ ਜਿਹੜੇ ਕਹਿ ਸਕਦੇ ਆ ਕਲਾਇੰਟਸ ਹੋਣਗੇ ਜਿਨ੍ਹਾਂ ਨੇ ਇਹਦੇ ਤੇ ਅਮਲ ਵੀ ਕੀਤਾ ਤੇ ਅੱਗੇ ਵੀ ਦੱਸ ਰਹੇ ਨੇ।
99% ਨੇ ਕੀਤਾ। 1% ਲੋਕ ਐਸੇ ਨੇ ਜਿਹੜੇ ਇਹਦੇ ਤੇ ਇਤਰਾਜ਼ ਕਰਦੇ ਨੇ, ਉਹ ਜਿਹੜੇ ਜ਼ਿਆਦਾ ਕੋਈ ਸਖਤੀ ਨਾਲ ਜ਼ਿੰਦਗੀ ਨੂੰ ਗੁਜ਼ਾਰਨਾ ਚਾਹੁੰਦੇ ਨੇ, ਜਿਹੜੇ ਮੰਨਦੇ ਹੀ ਨਹੀਂ ਕਿਸੇ ਦੀ ਗੱਲ, ਉਹ ਲੋਕ ਨੇ 1%।
ਅੱਗੇ ਵੀ ਦੱਸ ਰਹੇ
ਉਹ ਪੀਤੀ ਰੱਖਣ ਤੇ ਥੋੜੇ ਅਰਸੇ ਬਾਅਦ ਫਿਰ ਉਹਨਾਂ ਨੂੰ ਪਤਾ ਲੱਗ ਜਾਏਗਾ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਇੱਕ ਵਾਰੀ ਫਿਰ ਤੋਂ ਆਪਾਂ ਪ੍ਰੋਗਰਾਮ ਨੂੰ ਸ਼ੁਰੂ ਕਰਨ ਲੱਗੇ ਹਾਂ। ਬਹੁਤ ਸਾਰੇ ਸਵਾਲ ਨੇ, ਉਹਨਾਂ ਸਵਾਲਾਂ ਦੇ ਆਪਾਂ ਤੁਹਾਡੇ ਤੋਂ ਜਵਾਬ ਵੀ ਲੈਂਦੇ ਹਾਂ। ਅੱਜ ਕੱਲ ਖਾਸ ਕਰਕੇ ਇਸ ਟਾਈਮ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ 2024 ਦੇ ਵਿੱਚ ਅਸੀਂ ਬੈਠੇ ਹਾਂ ਤੇ ਇਸ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਬਿਮਾਰੀਆਂ ਦਿਮਾਗ ਦੀਆਂ ਬਿਮਾਰੀਆਂ ਤੇ ਉਸ ਤੋਂ ਜ਼ਿਆਦਾ ਬਿਮਾਰੀਆਂ ਦਿਲ ਦੀਆਂ ਬਿਮਾਰੀਆਂ ਨੇ। ਜਿਵੇਂ ਆਪਾਂ ਸ਼ੂਗਰ ਦੀ ਹਮੇਸ਼ਾ ਗੱਲ ਕਰਦੇ ਹੁੰਦੇ ਆ ਨਾ ਕਿ ਸ਼ੂਗਰ ਹੁਣ ਹਰ ਘਰ ਦੇ ਵਿੱਚ ਪਹੁੰਚ ਗਿਆ, ਉਵੇਂ ਹਾਰਟ ਡਿਸੀਜ਼ ਵੀ ਹਰ ਘਰ ਦੇ ਵਿੱਚ ਪਹੁੰਚ ਗਈ ਹੈ। ਹਰ ਘਰ ਦੇ ਵਿੱਚ ਸਾਡੀ ਖਾਣ ਪੀਣ ਦੀਆਂ ਆਦਤਾਂ, ਸਾਡੀਆਂ ਰਹਿਣ ਸਹਿਣ ਦੀਆਂ ਆਦਤਾਂ, ਬਲੌਕੇਜ ਹੋ ਜਾਂਦੀ ਹੈ। ਬਲੌਕੇਜ ਦਾ ਇੱਕੋ ਇੱਕ ਹੱਲ ਜਿਹੜਾ ਉਹ ਦੱਸਿਆ ਜਾਂਦਾ ਕਿ ਤੁਹਾਨੂੰ ਬਾਈਪਾਸ ਸਰਜਰੀ ਜਿਹੜੀ ਉਹ ਕਰਵਾਉਣੀ ਪਏਗੀ, ਐਂਡ it's not easy. ਤੁਹਾਨੂੰ ਕਿੱਥੋਂ ਕਿੱਥੋਂ ਨਾੜਾਂ ਕੱਢ ਕੇ ਕਿੱਥੇ ਕਿੱਥੇ ਤੁਹਾਨੂੰ ਸਟਿਚਸ ਜਿਹੜੇ ਉਹ ਲਾਏ ਜਾਂਦੇ। ਇਟਸ ਬਿਲਕੁਲ ਲੈਗ ਤੋਂ ਲੈ ਕੇ, ਬਿਲਕੁਲ।
ਪੂਰਾ ਇੱਥੋਂ ਸ਼ੁਰੂ ਹੁੰਦਾ ਤੇ ਇਸ ਤਰ੍ਹਾਂ ਜਾਂਦਾ।
ਸੋ ਉਹ ਸਾਰੀਆਂ ਚੀਜ਼ਾਂ ਤੋਂ ਬਚਣ ਦੇ ਲਈ ਹੋਮਿਓਪੈਥਿਕ ਇਲਾਜ ਹੈ?
ਹੋਮਿਓਪੈਥਿਕ ਇਲਾਜ ਸਵਾਏ ਮੌਤ ਤੋਂ ਹਰ ਸ਼ੈ ਦਾ ਹੈਗਾ। ਮੌਤ ਨੂੰ ਵੀ ਇਹ ਲੰਬਾ ਕਰ ਦਿੰਦਾ। ਜੇ ਤੁਹਾਡਾ ਟਾਈਮ ਨਹੀਂ ਲਿਖਿਆ ਤੇ ਨਹੀਂ ਆਏਗੀ। ਜੇ ਉਸ ਮਰਜ਼ ਨਾਲ ਨਹੀਂ ਮਰਨਾ ਲਿਖਿਆ ਨਾ, ਤੇ ਫਿਰ ਨਹੀਂ ਆਏਗੀ, ਕਿਉਂਕਿ ਉਹ ਮਰਜ਼ ਤੇ ਠੀਕ ਹੋ ਜਾਏਗੀ ਤੁਹਾਡੀ, ਤੇ ਜਿਹੜੀ ਮਰਜ਼ ਨਾਲ ਲਿਖਿਆ ਮਰਨਾ ਰੱਬ ਨੇ, ਉਹ ਤੇ ਕੋਈ ਨਹੀਂ ਚੇਂਜ ਕਰ ਸਕਦਾ। ਜਿਹੜਾ ਬਲੌਕੇਜ ਔਰ ਦਿਲ ਦਾ ਇਲਾਜ ਹੈ, ਤੁਹਾਨੂੰ ਇੱਕ ਐਸਾ ਤਰੀਕਾ ਦੱਸਿਆ ਹੋਇਆ, ਮੈਂ ਫਿਰ ਦੱਸ ਦਿੰਦਾ ਅੱਜ, ਜਿਹਦੇ ਨਾਲ ਤੁਹਾਡੇ ਨਾਲ ਦੇ ਸੱਤਾਂ ਘਰਾਂ 'ਚ ਵੀ ਹਾਰਟ ਡਿਜ਼ੀਜ਼ ਨਹੀਂ ਆਉਂਦੀ ਡਰ ਦੀ। ਇਹ ਤੇ ਇੱਕ ਕਹਾਵਤ ਹੋ ਗਈ, ਪਰ ਉਹ ਤੁਹਾਡੇ ਘਰ 'ਚ ਤੇ ਜ਼ਰੂਰ ਨਹੀਂ ਆਏਗੀ।
ਕਹਾਵਤ ਹੋ ਗਈ।
ਜਿਹੜਾ ਬੰਦਾ ਇਹ ਕਰਦਾ ਹੋਏਗਾ, ਉਹਨੂੰ ਤੇ ਹਾਰਟ ਦੀ ਡਿਜ਼ੀਜ਼ ਨਹੀਂ ਲੱਗੇਗੀ। ਇਹ ਅੱਗੇ ਵੀ ਦੱਸਿਆ ਹੋਇਆ ਤੇ ਮੈਂ ਫੇਰ ਅੱਜ ਇੱਕ ਦੱਸ ਦੇਣਾ ਨੁਸਖਾ।
ਉਹ ਫਾਰਮੂਲਾ ਬਹੁਤ ਆਸਾਨ ਆ, ਬਹੁਤ ਸੌਖਾ ਹੈ। ਓਲਿਵ ਆਇਲ ਤੇ ਸਿਨਾਮਨ, ਦਾਲਚੀਨੀ। ਇਕੱਠਿਆਂ ਨਹੀਂ ਕਹਿ ਰਿਹਾ। ਓਲਿਵ ਆਇਲ ਦਾ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਆ, ਉਹ ਕੁਆਟਰ ਚਮਚਾ ਰਾਤ ਨੂੰ ਖਾਣਾ ਖਾ ਕੇ, ਤੇ ਜਿਨ੍ਹਾਂ ਨੂੰ ਨਹੀਂ ਬਲੱਡ ਪ੍ਰੈਸ਼ਰ, ਉਹ ਸਰਦੀਆਂ 'ਚ ਇੱਕ ਚਮਚਾ ਤੇ ਗਰਮੀਆਂ 'ਚ ਅੱਧਾ ਚਮਚਾ, ਵੱਡਾ ਜਿਹੜਾ ਚਾਵਲ ਖਾਣ ਵਾਲਾ।
ਜੀ ਜੀ
ਰਾਤ ਨੂੰ ਇੰਝ ਹੀ ਲੈ ਲਿਆ ਕਰਨ। ਜੇ ਸਭ ਤੋਂ ਅੱਛਾ ਤਰੀਕਾ ਮੇਰੇ ਕੋਲੋਂ ਪੁੱਛੋ ਓਲਿਵ ਆਇਲ ਲੈਣ ਦਾ, ਤੇ ਉਹ ਹੈ ਕਿ ਤੁਸੀਂ ਦੁੱਧ 'ਚ ਪਾ ਕੇ, ਗਰਮ ਦੁੱਧ 'ਚ ਪਾ ਕੇ, ਹਲਦੀ ਦੁੱਧ 'ਚ ਪਾ ਕੇ ਕੱਪ 'ਚ, ਤੇ ਉਹ ਪੀਓ। ਫੈਟਸ ਨਾਲ ਜਦੋਂ ਓਲਿਵ ਆਇਲ ਤੇ ਹਲਦੀ ਯੂਜ਼ ਕੀਤੀ ਜਾਂਦੀ ਹੈ, ਉਹ ਹੋਰ ਜ਼ਿਆਦਾ ਇਫੈਕਟਿਵ ਹੋ ਜਾਂਦੀ ਹੈ। ਇੱਕ ਤੇ ਇਹ ਰਾਤ ਨੂੰ ਕਰੋ, ਇਹ ਤੁਹਾਡੇ ਹੋਰ ਬੜੇ ਮਸਲੇ ਹੱਲ ਕਰੇਗਾ। ਕਿਡਨੀ ਵਾਸ਼ ਕਰੇਗਾ, ਸਟਮਕ ਬਿਹਤਰ ਕਰੇਗਾ, ਨੀਂਦ ਬਿਹਤਰ ਕਰੇਗਾ, ਮਸਲਸ ਬਿਹਤਰ ਕਰੇਗਾ, ਨਾੜਾਂ ਖੋਲੇਗਾ ਸਾਰੀਆਂ, ਜਿੰਨੀਆਂ ਵੇਨਸ ਬਲੌਕ ਨੇ ਉਹਨਾਂ ਨੂੰ ਓਪਨ ਕਰੇਗਾ, ਹਾਰਟ ਅਟੈਕ ਨਹੀਂ ਹੋਣ ਦੇਗਾ, ਡਿਮੈਂਸ਼ੀਆ ਨਹੀਂ ਹੋਣ ਦੇਗਾ, ਅਲਜ਼ਾਈਮਰ ਨਹੀਂ ਹੋਣ ਦੇਗਾ, ਸ਼ੂਗਰ ਨਹੀਂ ਹੋਣ ਦੇਗਾ। ਦੇਖੋ ਕਿੰਨੇ ਫਾਇਦੇ। ਆਕਸੀਡੈਂਟਸ ਨਹੀਂ ਵਧਣ ਦੇਗਾ, ਐਂਟੀ ਆਕਸੀਡੈਂਟ ਹੈ। ਦੂਸਰਾ ਜਿਹੜਾ ਫਾਰਮੂਲਾ ਇਹਦਾ, ਉਹ ਹੈ ਸਿਨਾਮਨ। ਸਿਨਾਮਨ ਦਾ ਕੁਆਟਰ ਟੀਸਪੂਨ ਸਵੇਰ ਤੇ ਕੁਆਟਰ ਟੀਸਪੂਨ ਸ਼ਾਮ, ਜਾਂ ਅੱਧਾ ਚਮਚ ਇੱਕੋ ਵਾਰੀ। ਤੁਸੀਂ ਪਾਣੀ 'ਚ ਘੋਲ ਕੇ ਪੀ ਲਓ ਜਾਂ ਉਂਝ ਲੈ ਕੇ ਉੱਪਰੋਂ ਪਾਣੀ ਪੀ ਲਓ ਜਾਂ ਫੂਡ ਪਲੇਟ ਤੇ ਛਿੜਕ ਕੇ ਖਾ ਲਓ। ਸਭ ਤੋਂ ਅੱਛਾ ਫੂਡ ਪਲੇਟ ਤੇ ਛਿੜਕ ਕੇ ਖਾਣਾ, ਕਿਉਂਕਿ ਉਹ ਦਾਣਾ ਦਾਣਾ ਕਰਕੇ ਜਾਏਗਾ ਅੰਦਰ। ਉਹ ਸਿਨਾਮਨ ਇੱਕ ਲੱਕੜੀ ਹੈ, ਛਾਲ ਹੈ ਇੱਕ, ਉਹ ਸਖਤ ਹੁੰਦੀ ਹੈ ਤੇ ਜਿਹੜੇ ਵੀਕ ਸਟਮਕ ਦੇ ਲੋਕ ਨੇ, ਉਹਨਾਂ ਨੂੰ ਉਹ ਤੰਗ ਕਰ ਸਕਦੀ ਹੈ ਥੋੜਾ, ਉਹ ਫੀਲਿੰਗ ਹੋ ਸਕਦੀ ਹੈ ਐਸਿਡਿਟੀ ਦੀ। ਲੇਕਿਨ ਜਿਨ੍ਹਾਂ ਦਾ ਸਟਮਕ ਠੀਕ ਆ, ਉਹਨਾਂ ਨੂੰ ਉਹ ਤੰਗ ਨਹੀਂ ਕਰਦੀ। ਜੇ ਅਗਰ ਤੁਸੀਂ ਫੂਡ ਪਲੇਟ ਤੇ ਛਿੜਕ ਕੇ ਖਾਓਗੇ, ਫਿਰ ਕਿਸੇ ਨੂੰ ਵੀ ਤੰਗ ਨਹੀਂ ਕਰਦੀ। ਔਰ ਇਹਨੂੰ ਕਦੇ ਵੀ ਇਹਦੀ ਗਰਮ ਚਾਹ ਬਣਾ ਕੇ ਨਹੀਂ ਪੀਣੀ, ਇਹ ਹੋਰ ਗਰਮ ਹੋ ਜਾਏਗੀ, ਕਿਉਂਕਿ ਇਹ ਆਪ ਗਰਮ ਹੈ ਇਹਦੀ ਤਾਸੀਰ। ਇਹਦਾ ਕੀ ਕੰਮ ਹੈ ਕਿ ਜਿਹੜੇ ਤੁਹਾਡੇ ਕਲੌਟਸ ਹਨ ਨਾ ਬਲੱਡ 'ਚ, ਉਹਨਾਂ ਨੂੰ ਪਿਘਲਾ ਦਿੰਦੀ ਹੈ। ਦੁਨੀਆ ਦਾ ਬੈਸਟ ਬਲੱਡ ਥਿਨਰ ਸਿਨਾਮਨ ਤੇ ਜਿੰਕੋ ਬਾਇਲੋਬਾ, ਦੋ ਚੀਜ਼ਾਂ।
ਦੋ ਚੀਜ਼ਾਂ।
ਕੱਲੀ ਸਿਨਾਮਨ ਅਗਰ ਤੁਸੀਂ ਲੈਂਦੇ ਰਹੋ ਤੇ ਜਿੰਨਾ ਤੁਹਾਡਾ ਗਾੜਾ ਖੂਨ ਹੈ, ਉਹ ਪਤਲਾ ਹੋ ਜਾਏਗਾ ਔਰ ਕਲੌਟਸ ਪਿਘਲ ਕੇ ਖੂਨ 'ਚ ਸ਼ਾਮਲ ਹੋ ਜਾਣਗੇ। ਇੱਕ ਬੋਤਲ ਕਿਸੇ ਨੂੰ ਖੂਨ ਦੀ ਡੋਨੇਟ ਕਰ ਦਿਓ ਤੇ ਉਹ ਸਾਰਾ ਨਿਕਲ ਜਾਏਗਾ ਬਾਹਰ। ਤੇ ਤੁਹਾਡਾ ਫਸਟ ਕਲਾਸ ਖੂਨ ਨਵਾਂ ਬਣ ਜਾਏਗਾ ਔਰ ਪਤਲਾ ਖੂਨ। ਸਿਨਾਮਨ ਅੱਧਾ ਚਮਚਾ।
ਦਾਲਚੀਨੀ ਜਿਹਨੂੰ ਕਹਿ ਦਿੰਦੇ ਆ।
ਦਾਲਚੀਨੀ, ਗੋਲ ਵਾਲੀ ਦਾਲਚੀਨੀ ਲੈ ਕੇ ਆਪ ਪੀਸ ਲੈਣੀ ਹੈ। ਅੱਧਾ ਚਮਚਾ ਸਿਨਾਮਨ ਦਾ ਰੋਜ਼ ਫੂਡ ਤੇ ਪਲੇਟ ਤੇ ਛਿੜਕ ਕੇ ਇੱਕ ਵਾਰੀ ਨਾਸ਼ਤੇ ਨਾਲ ਖਾ ਲਓ, ਜ਼ਿਆਦਾ ਬਿਹਤਰ ਹੈ। ਤੇ ਅੱਧਾ ਚਮਚਾ ਜਾਂ ਇੱਕ ਚਮਚਾ ਅਕੋਰਡਿੰਗ ਟੂ your condition ਰਾਤ ਨੂੰ ਓਲਿਵ ਆਇਲ ਦਾ ਖਾਣਾ ਖਾ ਕੇ ਤੁਸੀਂ ਰੋਜ਼ ਲੈ ਲਓ। ਲੋ, ਜੇ ਤੁਹਾਡੇ ਘਰ 'ਚ ਹਾਰਟ ਅਟੈਕ ਆ ਜਾਏ, ਸ਼ਰਤ ਇਹ ਹੈ ਕਿ ਸਿਨਾਮਨ ਵੀ ਅਸਲੀ ਹੋਵੇ ਤੇ ਓਲਿਵ ਆਇਲ ਵੀ ਅਸਲੀ ਹੋਵੇ। ਓਲਿਵ ਆਇਲ ਜੇ ਤੁਹਾਡਾ ਕੋਲੇਸਟ੍ਰੋਲ ਘੱਟ ਨਹੀਂ ਕੀਤਾ ਉਹਨੇ, it means olive oil ਅਸਲੀ ਨਹੀਂ ਹੈਗਾ। ਓਲਿਵ ਆਇਲ ਨੇ ਕੋਲੇਸਟ੍ਰੋਲ ਘੱਟ ਕਰਨਾ ਹੀ ਕਰਨਾ। ਅਗਰ ਉਹ ਨਹੀਂ ਕਰ ਰਿਹਾ ਤਾਂ ਤੁਸੀਂ ਵੈਜੀਟੇਬਲ ਆਇਲ ਲੈ ਰਹੇ ਹੋ।
ਅਗਰ ਉਹ ਮਿੱਠਾ ਹੈ, ਤੁਹਾਨੂੰ ਗਲੇ 'ਚ ਵੱਜਦਾ ਨਹੀਂ ਜਾ ਕੇ, ਛੁਰੀ ਤਰ੍ਹਾਂ ਨਹੀਂ ਲੱਗਦਾ, ਤੇ ਉਹ ਓਲਿਵ ਆਇਲ ਨਹੀਂ ਹੈਗਾ। ਤੁਸੀਂ ਓਲਿਵ ਆਇਲ ਜਦੋਂ ਵੀ ਲੈਣਾ, ਉਹਨੂੰ ਇੱਥੇ ਫੀਲ ਕਰਨਾ ਕਿ ਇੱਥੇ ਉਹਨੇ ਤੰਗ ਕੀਤਾ, ਤੁਹਾਨੂੰ ਲੱਗਿਆ ਅੰਦਰ ਜਾ ਕੇ।
ਥੋੜਾ ਕੜਵਾ ਹੋਏਗਾ।
ਥੋੜਾ ਤੁਰਸ਼ ਜਿਹਾ ਹੋਏਗਾ, ਕੜਵਾ ਨਹੀਂ ਹੋਏਗਾ, ਤੁਰਸ਼ ਜਿਹਾ ਹੋਏਗਾ, ਉਹ ਲੱਗੇਗਾ। ਫਿਰ ਉਹਨੂੰ ਇੰਜ ਕਰਕੇ ਨਾ ਸੁੜਕੀ ਮਾਰਨੀ ਹੈ, ਸੁਰਕਣਾ ਅੰਦਰ, ਤਾਂ ਕਿ ਗਲੇ 'ਚ ਵੱਜੇ ਜਾ ਕੇ। ਜਦੋਂ ਲੱਗੇਗਾ ਤੇ ਉਹ ਤੁਹਾਨੂੰ ਫੀਲ ਹੋਏਗਾ ਕਿ ਉਹ ਤੁਰਸ਼ ਹੈ, ਜ਼ਰਾ ਤਿੱਖਾ, ਤੇ ਉਹ ਓਲਿਵ ਆਇਲ ਅਸਲੀ ਹੋਏਗਾ। ਫਿਰ ਉਹਦੀ ਖੁਸ਼ਬੂ ਇੱਥੋਂ ਰੱਖ ਕੇ ਤੁਹਾਨੂੰ ਖੁਸ਼ਬੂ ਆਏਗੀ। ਜੇ ਉਹਦੇ 'ਚ ਖੁਸ਼ਬੂ ਹੀ ਹੈ ਨਹੀਂ ਤਾਂ it means ਕੋਈ ਹੋਰ ਆਇਲ ਮਿਕਸ ਹੈ। ਫਿਰ ਇੱਕ ਬੰਦੇ ਨੇ ਮੈਨੂੰ ਕੱਲ ਫੋਨ ਕੀਤਾ ਨਿਊਜ਼ੀਲੈਂਡ ਤੋਂ। ਕਹਿੰਦਾ, ਡਾਕਟਰ ਸਾਹਿਬ, ਇੱਕ ਸਾਲ ਹੋ ਗਿਆ ਮੈਨੂੰ ਓਲਿਵ ਆਇਲ ਪੀਂਦੇ ਨੂੰ ਤੇ ਮੇਰਾ ਕੋਲੇਸਟ੍ਰੋਲ ਹਲੇ ਵੀ ਹਾਈ ਹੈ। ਮੈਂ ਕਿਹਾ, 99 ਨਹੀਂ, 100% ਸ਼ੋਰ ਹੈ ਕਿ ਤੇਰਾ ਓਲਿਵ ਆਇਲ ਜਾਅਲੀ ਹੈ। ਕਹਿੰਦਾ, ਓਲਿਵ ਆਇਲ ਤੇ ਮੈਂ ਬਹੁਤ ਮਹਿੰਗਾ ਲਿਆ। ਮੈਂ ਕਿਹਾ, ਕਿੰਨੇ ਦਾ ਲਿਆ ਸੀ? ਕਹਿੰਦਾ, ਪੂਰੇ 9 ਡਾਲਰ ਦਾ ਅੱਧਾ ਲੀਟਰ ਆਇਆ, ਅੱਧਾ ਲੀਟਰ ਆਇਆ, ਕਹਿੰਦਾ 9 ਡਾਲਰ ਦਾ, ਤੇ ਉਹੀ ਲੈਣਾ ਮੈਂ। ਮੈਂ ਕਿਹਾ, ਇਹਦੇ ਚ ਕੋਈ ਹੋਰ ਆਇਲ ਵੀ ਨਹੀਂ ਲੱਗਦਾ ਹੈਗਾ। 9 ਡਾਲਰ ਦੀ ਤਾਂ ਬੋਤਲ ਹੀ ਬਣੀ ਹੋਏਗੀ ਨਾ, ਤੇ ਜਦੋਂ ਤੂੰ 9 ਡਾਲਰ ਦੀ ਬੋਤਲ ਲਈ ਤੇ ਉਹਦੇ ਚ ਆਇਲ ਕਿਹੜਾ ਹੋਏਗਾ? ਓਲਿਵ ਆਇਲ ਕਿਸ ਤਰ੍ਹਾਂ ਅਫੋਰਡ ਹੋ ਸਕਦਾ 9 ਡਾਲਰ 'ਚ ਜਾਂ 20 ਡਾਲਰ 'ਚ ਜਾਂ 30 ਡਾਲਰ 'ਚ? ਓਲਿਵ ਆਇਲ ਇੰਨਾ ਮਹਿੰਗੀ ਚੀਜ਼ ਹੈ, ਉਹਦੀ ਬੋਤਲ ਬੜੀ ਖੂਬਸੂਰਤ ਹੁੰਦੀ, ਉਹ ਹੀ ਬੜੀ ਮਹਿੰਗੀ ਬਣਦੀ ਹੈ। ਤੇ ਮੈਂ ਅਕਸਰ ਦੁਕਾਨਾਂ ਤੇ ਪਿਆ ਦੇਖਿਆ 20-25 ਡਾਲਰ 'ਚ 3 ਲੀਟਰ। ਕਮਾਲ ਹੈ, ਕਿਵੇਂ ਹੋ ਸਕਦਾ 3 ਲੀਟਰ 20-25 ਡਾਲਰ 'ਚ ਓਲਿਵ ਆਇਲ ਅਵੇਲੇਬਲ ਹੋਏ? ਤੇ ਇਸ ਲਈ ਓਲਿਵ ਆਇਲ ਤੁਸੀਂ ਜਦੋਂ ਵੀ ਬਾਈ ਕਰਨਾ, ਆਪਾਂ ਕਈ ਦਫਾ ਦੱਸਿਆ, ਉਹਨੂੰ ਗੂਗਲ ਤੇ ਜਾ ਕੇ ਸਰਚ ਕਰੋ ਕਿ ਮੋਸਟ ਅਥੈਂਟਿਕ ਜਾਂ most expensive olive oil in the world. Authentic ਲਿਖ ਲਓ, ਐਕਸਪੈਂਸਿਵ ਤਾਂ 9-900 ਡਾਲਰ ਦਾ ਪਿਆ, ਉਹ ਨਹੀਂ ਤੁਸੀਂ ਲੈਣਾ। ਉਹ ਪਹਿਲੇ 10 ਜਿਹੜੇ ਮੋਸਟ ਅਥੈਂਟਿਕ ਆਣਗੇ ਨਾ, ਉਹਨਾਂ ਦੇ ਵਿੱਚੋਂ 10 ਦੇ ਰਿਵਿਊ ਪੜ੍ਹ ਲਓ, ਜਿਹੜਾ ਤੁਹਾਨੂੰ ਸੁਟੇਬਲ ਲੱਗਦਾ ਉਹ ਖਰੀਦ ਲਓ ਤੇ ਉਹਨੂੰ ਫਿਰ ਇਸ ਤਰ੍ਹਾਂ ਟੇਸਟ ਕਰ ਲਓ, ਤੁਹਾਨੂੰ ਪਤਾ ਲੱਗ ਜਾਏਗਾ। ਫਿਰ ਓਲਿਵ ਆਇਲ ਲੈਣ ਤੋਂ ਮਹੀਨੇ ਤੋਂ ਬਾਅਦ ਆਪਣਾ ਕੋਲੇਸਟ੍ਰੋਲ ਤੇ ਯੂਰਿਕ ਐਸਿਡ ਚੈੱਕ ਕਰਾਓ। ਅਗਰ ਉਹ ਘਟਿਆ ਹੋਇਆ ਤੇ ਓਲਿਵ ਆਇਲ ਤੁਹਾਡਾ ਅਸਲੀ ਹੈ, ਅਗਰ ਉਹ ਨਹੀਂ ਘਟਿਆ ਕੋਲੇਸਟ੍ਰੋਲ ਔਰ ਯੂਰਿਕ ਐਸਿਡ, ਓਲਿਵ ਆਇਲ ਤੁਹਾਡਾ ਨਕਲੀ ਹੈ, ਨਵਾਂ ਲੈ ਲਓ। ਕਿੰਨਾ ਆਸਾਨ ਸੋਲੂਸ਼ਨ ਹੈ ਹਾਰਟ ਦੀ ਡਿਜ਼ੀਜ਼ ਨੂੰ ਆਉਣ ਤੋਂ ਰੋਕਣ ਦਾ। ਹੁਣ ਹਾਰਟ ਦੀ ਡਿਜ਼ੀਜ਼ ਆ ਗਈ, ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਕਿਹਾ ਕਿ ਬਲੋਕੇਜ ਹੋ ਗਈ,
ਤਿੰਨ ਬਲੋਕੇਜ ਹੈ, ਹਾਂਜੀ।
ਇੱਕ ਐਸਾ ਨੁਸਖਾ ਹੈਗਾ ਜਿਹੜਾ ਮਹੀਨੇ ਦੇ ਵਿੱਚ ਵਿੱਚ ਤੁਹਾਡੀਆਂ ਸਾਰੀਆਂ 90% ਬਲੋਕੇਜ ਖੋਲ ਦੇਗਾ, ਇਨਸ਼ਾਅੱਲਾ, ਅਗਰ ਰੱਬ ਨੂੰ ਮਨਜ਼ੂਰ ਹੋਇਆ ਤੇ। ਉਹ ਕਿਹੜਾ ਨੁਸਖਾ? ਉਹ ਤੁਹਾਡੇ ਘਰ ਕਿਚਨ 'ਚ ਐਵਰੀਡੇ ਯੂਜ਼ ਹੁੰਦਾ, ਪਿਆਜ਼, ਓਨੀਅਨ। ਜਿਹੜਾ ਸਭ ਤੋਂ ਤੇਜ਼ ਪਿਆਜ਼ ਉਹ ਵਾਈਟ ਹੁੰਦਾ ਮੇਰੇ ਖਿਆਲ, ਜਾਂ ਯੈਲੋ? ਕਿਹੜਾ ਪਿਆਜ਼ ਤੇਜ਼ ਹੁੰਦਾ? ਵਾਈਟ?
ਪਿਆਜ਼ ਤੇਜ਼ ਤਾਂ ਸਾਰੇ ਹੀ ਹੁੰਦੇ ਆ ਮੈਨੂੰ ਲੱਗਦਾ।
ਮੈਨੂੰ ਗਰਮੀ ਲੱਗ ਰਹੀ, ਤੁਸੀਂ ਅਗਰ ਬੁਰਾ ਨਾ ਮਨਾਓ ਤੇ ਮੈਂ ਇਸ ਤਰ੍ਹਾਂ ਕਰ ਲਾਂ।
<laughs> ਬਿਲਕੁਲ ਜੀ, ਰੈੱਡ ਅਨੀਅਨ ਵੀ ਤੁਸੀਂ ਜਿਹੜਾ ਉਹ ਲੈ ਸਕਦੇ ਆ।
ਯੈਲੋ ਜਾਂ ਵਾਈਟ ਮੇਰੇ ਖਿਆਲ ਤੇਜ਼ ਹੁੰਦਾ ਹੈ। ਯੈਲੋ ਜਾਂ ਵਾਈਟ ਚੋਂ ਕੋਈ ਇੱਕ ਤੇਜ਼ ਹੁੰਦਾ।
ਉਹ ਜਿਹੜਾ ਤੇਜ਼ ਪਿਆਜ਼ ਹੈ ਨਾ, ਉਹ ਲੈ ਕੇ ਵੱਡੇ ਸਾਈਜ਼ ਦਾ ਇੱਕ ਗਾਜਰਾਂ ਦਾ ਜੂਸ ਕੱਢਿਆ ਕਦੇ ਤੁਸੀਂ?
ਹਾਂਜੀ।
ਉਹ ਉਹਦੇ 'ਚ ਪਾ ਕੇ ਉੱਪਰੋਂ ਦੱਬ ਦੇਈਦਾ ਇਸ ਤਰ੍ਹਾਂ ਤੇ ਉੱਧਰੋਂ ਜੂਸ ਨਿਕਲ ਆਉਂਦਾ, ਇੱਧਰੋਂ ਉਹਦਾ ਉਹ ਨਿਕਲ ਆਉਂਦਾ।
ਮਿਕਸਰ 'ਚ ਜੀ, ਜੂਸਰ 'ਚ ਜੀ।
ਤੁਸੀਂ ਉਹ ਪਿਆਜ਼ ਨੂੰ ਗਾਜਰਾਂ ਦੇ ਜੂਸ ਵਾਲੇ 'ਚ ਪਾਉਣਾ, ਅੱਗੇ ਚਮਚ ਕਰ ਦੇਣਾ।
ਹੂੰ ਹੂੰ
ਉਹ ਸਵੇਰ ਸਵੇਰ 2-2.5 ਚਮਚ ਪੀ ਲੈਣੇ ਉੱਠਦੇ ਹੀ ਬਗੈਰ ਪਾਣੀ ਪੀਤੇ, ਔਰ ਉਸ ਤੋਂ ਘੰਟਾ ਬਾਅਦ, ਪੌਣਾ ਘੰਟਾ, ਕਮ ਸੇ ਕਮ 45 ਮਿੰਟਸ ਕੁਛ ਨਹੀਂ, ਨਾ ਪੀਣਾ ਨਾ ਖਾਣਾ, ਘੁੱਟ ਵੀ ਨਹੀਂ ਭਰਨਾ।
ਬਿਨਾਂ ਕੁਝ ਖਾਦੇ ਪੀਤੇ।
ਸੁਬਾਹ ਲੈ ਲੈਣਾ ਔਰ ਉਸ ਤੋਂ ਘੰਟਾ ਪੌਣਾ ਘੰਟਾ ਕੁਛ ਨਹੀਂ ਖਾਣਾ ਪੀਣਾ।
ਹੂੰ ਹੂੰ
ਗਰਮ ਬੜਾ ਹੋਏਗਾ, ਇਹ ਧਿਆਨ ਰੱਖਣਾ, ਗਰਮ ਹੈ। ਗਰਮ ਹੋਏਗਾ ਤੇ ਤੁਹਾਡੀ ਬਲੌਕੇਜ ਖੁੱਲੇਗਾ ਨਾ। ਇਹ 11 ਦਿਨ ਸੁਬਾਹ ਸੁਬਾਹ ਲੈਣਾ।
That's it.
Only 11 ਦਿਨ, that's it. 2-2.5 ਚਮਚੇ। ਤੇ ਜਿੱਥੇ ਗਰਮੀ ਬਹੁਤ ਹੈ ਜਿਹੜੇ ਇਲਾਕਿਆਂ 'ਚ, ਉਹ ਤੁਸੀਂ ਥੋੜਾ ਘੱਟ ਲੈ ਲਓ, ਜ਼ਿਆਦਾ ਦਿਨ ਲੈ ਲਓ, ਇੱਕ ਚਮਚਾ ਲੈ ਲਓ ਔਰ 20-22 ਦਿਨ ਲੈ ਲਓ।
ਹੂੰ ਹੂੰ
ਫਿਰ ਆਪਣੀ ਬਲੌਕੇਜ ਨਾਲ ਟੈਸਟ ਕਰਾਓ, ਜੇ ਥੋੜੀ ਘਟੀ ਹੈ ਤੇ ਅਗਲੇ ਮਹੀਨੇ ਫਿਰ ਇੱਕ ਵਾਰੀ ਕਰ ਲਓ।
ਹੂੰ
ਬਸ ਮਹੀਨੇ 'ਚ ਇੱਕ ਵਾਰੀ ਕਰਨਾ ਔਰ ਉਦੋਂ ਤੱਕ ਕਰੋ ਜਦੋਂ ਤੱਕ ਉਹ ਬਲੌਕੇਜ ਜ਼ੀਰੋ ਨਹੀਂ ਹੋ ਜਾਂਦੀ। ਨਾਲ ਤੁਸੀਂ ਆਪਣੀਆਂ ਕੋਈ ਠੰਡੀਆਂ ਚੀਜ਼ਾਂ, ਤੁਕ ਮਲੰਗਾ ਸੀਡਸ ਆ, ਉਹ ਇੱਕ ਚਮਚਾ ਪਾਣੀ 'ਚ ਪਾ ਕੇ ਪੀਓ। ਜਦੋਂ ਫੁੱਲ ਜਾਣ ਤੇ ਗਲਾਸ ਪੀ ਲਓ। ਇੱਕ ਚਮਚਾ ਇਸਬਗੋਲ ਪਾਣੀ 'ਚ ਪਾ ਕੇ ਪੀਓ, ਫੁੱਲ ਜੇ ਫੁੱਲਣ ਤੋਂ ਪਹਿਲੇ ਉਹ ਤਾਂ ਪੀਣਾ ਚਾਹੀਦਾ, ਅੰਦਰ ਜਾ ਕੇ ਫੁੱਲੇ।
ਜੀ। ਹੂੰ ਹੂੰ ਗੂੰਦ ਕਤੀਰਾ ਪੀ ਲਓ।
ਗੂੰਦ ਕਤੀਰਾ ਥੋੜਾ ਥੋੜਾ, ਜ਼ਿਆਦਾ ਨਹੀਂ, ਕਿਉਂਕਿ ਉਹ ਆਪਾਂ ਉਹਨਾਂ ਨੂੰ ਗਰਮ ਕਰਕੇ ਖੋਲਣਾ ਹੈ ਨਾ ਸਾਰੀਆਂ ਨੂੰ।
ਖੋਲਣਾ। ਹੂੰ ਹੂੰ
ਜ਼ਿਆਦਾ ਠੰਡੀਆਂ ਚੀਜ਼ਾਂ ਨਹੀਂ ਨਾਲ ਪੀਣੀਆਂ, ਥੋੜਾ ਥੋੜਾ, ਤਾਂ ਕਿ ਉਹਦੀ ਜਿਹੜੀ ਹੀਟ ਆ ਉਹ ਤੁਹਾਨੂੰ ਤੰਗ ਨਾ ਕਰੇ। ਬਸ ਹਲਕਾ ਫੁਲਕਾ ਜਿਹਾ ਨਾਲ ਠੰਡਾ ਕਰਨਾ।
ਜੀ ਜੀ।
ਔਰ ਇਹ ਕਿਸੇ ਦੀ ਵੀ ਵੇਨ ਬਲੌਕੇਜ ਹੈ, ਜਿਹੜੀ ਵੀ ਵੇਨ ਬਲੌਕੇਜ, ਈਵਨ ਬ੍ਰੇਨ ਦੀ ਵੀ ਕਲੌਟ ਹੈ ਨਾ, ਕਲੌਟਸ ਇਕੱਠੇ ਹੋ ਕੇ ਗਾੜ੍ਹੇ ਹੋ ਗਏ ਔਰ ਉਧਰੋਂ ਕੋਲੇਸਟ੍ਰੋਲ ਵੱਧ ਗਿਆ, ਉਹਨਾਂ ਨੇ ਵੇਨਸ ਤੰਗ ਕਰਤੀਆਂ ਔਰ ਉਹ ਬਲੌਕ ਹੋ ਗਈਆਂ, ਉੱਥੋਂ ਹੁਣ ਖੂਨ ਗੁਜ਼ਰ ਨਹੀਂ ਰਿਹਾ।
ਖੜੇ ਹੋ ਕੇ। ਜੀ
ਤੇ 90% ਬਲੌਕ, ਇਹਦਾ ਮਤਲਬ ਡ੍ਰੌਪ ਡ੍ਰੌਪ ਗੁਜ਼ਰ ਰਿਹਾ ਬਸ।
ਜੀ ਜੀ
ਤੇ ਕਿਸੇ ਦਿਨ ਵੀ ਇੰਜ ਹੋ ਜਾਣਾ ਤੇ ਉਹ ਨਾਲ ਹੀ ਬੰਦਾ ਇੰਜ ਹੋ ਜਾਂਦਾ, ਉਹਨੂੰ ਹਾਰਟ ਅਟੈਕ ਕਹਿੰਦੇ ਆ।
ਜੀ ਜੀ।
ਤੇ ਇਹ ਪਿਆਜ਼ ਖਾਣ ਵਾਲਿਆਂ ਨੂੰ ਵੈਸੇ ਹਾਰਟ ਅਟੈਕ ਹੁੰਦਾ ਨਹੀਂ।
ਹੂੰ ਹੂੰ ਫਿਰ ਇਹਦੇ ਨਾਲ ਤਾਂ ਸਟ੍ਰੋਕ ਵਗੈਰਾ ਵੀ ਨਹੀਂ ਹੋਏਗਾ, ਕਿਉਂਕਿ ਫਿਰ ਉਹ ਕਲੌਟਸ ਦੇ ਨਾਲ ਹੀ ਹੁੰਦਾ ਨਾ।
ਕੱਚਾ ਪਿਆਜ਼, ਸਟ੍ਰੋਕ ਵੀ ਨਹੀਂ ਹੋਏਗਾ, ਬ੍ਰੇਨ ਹੈ, ਹਾਂ, ਬ੍ਰੇਨ ਚ ਜਾਂਦਾ ਕਲੌਟ। ਫਿਰ ਤੁਸੀਂ ਅਗਰ ਇੱਕ ਪਿਆਜ਼ ਰੋਜ਼ਾਨਾ ਕੱਟ ਕੇ ਸੈਲਡ ਦੇ ਤੌਰ ਤੇ ਦਰਮਿਆਨ ਵਾਲੀ ਰੋਟੀ 'ਚ, ਜਿਹੜੀ ਦੁਪਹਿਰ ਵਾਲੀ ਹੈ, ਉਹਦੇ ਨਾਲ ਖਾਣਾ ਸ਼ੁਰੂ ਕਰ ਦਿਓ। ਆਪਣੇ ਸੈਲਡ 'ਚ ਪਾ ਲਓ, ਟਮਾਟਰਾਂ ਨਾਲ, ਬਾਕੀ ਚੀਜ਼ਾਂ ਨਾਲ, ਫਰੂਟ ਸੈਲਡ ਦੇ ਅੰਦਰ ਹੀ ਮਿਕਸ ਕਰ ਲਓ, ਛੋਟਾ ਛੋਟਾ ਕੱਟ ਕੇ ਇੱਕ ਪਿਆਜ਼ ਪੂਰਾ ਛੋਟਾ ਸਾਈਜ਼ ਦਾ ਐਵਰੀ ਡੇ ਖਾਓ ਦੁਪਹਿਰ ਨੂੰ।
ਹੂੰ ਹੂੰ ਜੀ।
ਅਗਰ ਹੋਮਿਓਪੈਥਿਕ ਦਵਾਈ ਲੈ ਰਹੇ ਹੋ ਫਿਰ ਨਾ ਖਾਓ, ਕਿਉਂਕਿ ਉਹਦਾ ਅਸਰ ਜ਼ਾਇਆ ਕਰੇਗਾ, ਸਮੈਲ ਜੋ ਵੀ ਹੈ ਉਹਦਾ ਅਸਰ ਖਤਮ ਕਰੇਗੀ।
ਉਹ 'ਚ ਬੰਦ ਕੀਤਾ। ਬਿਲਕੁਲ ਬਿਲਕੁਲ, ਹਾਂਜੀ। ਹੂੰ
ਤੁਸੀਂ ਪਿਆਜ਼ ਕੱਟ ਕੇ ਰੋਜ਼ ਖਾਣਾ ਸ਼ੁਰੂ ਕਰ ਦਿਓ ਔਰ ਇਹ 11 ਦਿਨ ਕਰ ਲਓ। ਹੁਣ ਅੱਗੇ ਇਹਦੀ ਦਵਾਈ ਵੀ ਹੈਗੀ ਇੱਕ।
ਹੂੰ ਅੱਛਾ ਜੀ।
ਦਵਾਈ ਇਹਦੀ ਜਿਹੜੀ ਬੈਸਟ ਦਵਾਈ ਹੈ ਨਾ ਦਿਲ ਦੀ ਜਿਹੜੀ ਹੈ, ਉਹ ਕ੍ਰੈਟੇਗਸ ਔਰ ਕੈਕਟਸ ਆ।
ਹੂੰ ਹਾਂਜੀ। ਹੂੰ
ਦੇਖੋ, ਦੋਨੋਂ ਹੀ ਨੈਚੁਰਲ ਚੀਜ਼ਾਂ ਨੇ। ਕੈਕਟਸ ਤਾਂ ਤੁਸੀਂ ਸੁਣਿਆ ਹੀ ਹੋਣਾ।
ਸੁਣਿਆ ਹੀ ਹੈ, ਬਿਲਕੁਲ।
ਕੈਕਟਸ ਤੋਂ ਇਹਦੀ ਦਵਾਈ ਬਣਦੀ ਹੈ ਔਰ ਉਹਦਾ ਮਦਰ ਟਿੰਕਚਰ ਤੁਸੀਂ ਲੈ ਕੇ, ਕ੍ਰੈਟੇਗਸ ਕੈਕਟਸ ਦੋਵਾਂ ਦੇ ਮਦਰ ਟਿੰਕਚਰ ਲੈ ਲਓ, ਇਹਨੂੰ ਇਕੱਠਾ ਕਰ ਲਓ। ਜਿਹਦਾ ਬਲੌਕੇਜ ਹੈ ਇੰਨੀ, ਉਹਦਾ ਬਲੱਡ ਪ੍ਰੈਸ਼ਰ ਵੀ ਹਾਈ ਹੋਏਗਾ, ਉਹ ਬਲੱਡ ਪ੍ਰੈਸ਼ਰ ਦੀ ਗੋਲੀ ਖਾਂਦਾ ਹੋਏਗਾ, ਬਲੱਡ ਥਿਨਰ ਵੀ ਖਾਂਦਾ ਹੋਏਗਾ।
ਹੂੰ ਹੂੰ ਹੂੰ
ਉਹ ਦਾਲਚੀਨੀ ਥੋੜੀ ਖਾਏ ਕਿਉਂਕਿ ਉਹਨੇ ਬਲੱਡ ਪ੍ਰੈਸ਼ਰ ਹਾਈ ਕਰਨਾ।
ਕੈਕਟਸ ਔਰ ਕ੍ਰੈਟੇਗਸ ਦੇ ਮਦਰ ਟਿੰਕਚਰਸ ਦੋਨਾਂ ਦੇ ਲੈ ਕੇ ਇੱਕੋ ਬੋਤਲ 'ਚ ਉਹਨਾਂ ਨੂੰ ਸੁੱਟ ਲਓ, ਢੱਕਣ ਖੋਲ ਕੇ ਉੱਪਰ ਉਹਦੇ ਡ੍ਰੌਪਰ ਲਾ ਕੇ, ਜਾਂ ਵਾਪਸ ਇਹਨਾਂ ਬੋਤਲਾਂ 'ਚ ਹੀ ਪਾ ਲਓ ਮਿਕਸ ਕਰਕੇ। ਇਹਦੇ 15-20 ਡ੍ਰੌਪ ਤਿੰਨ ਵਾਰੀ ਲੈਣੇ ਦਿਨ 'ਚ, ਸਵੇਰ ਵੀ, ਦੁਪਹਿਰ ਵੀ, ਸ਼ਾਮ ਵੀ। ਅਗਰ ਤੁਹਾਨੂੰ ਬਲੱਡ ਪ੍ਰੈਸ਼ਰ ਬਹੁਤ ਹਾਈ ਹੁੰਦਾ, ਥੱਲੇ ਨਹੀਂ ਆ ਰਿਹਾ, ਤੇ ਰੋਲਫੀਆ ਮਦਰ ਟਿੰਕਚਰ ਇੱਕ ਹੈ, ਰੋਲਫੀਆ, RAUWLFIA Q mother tincture, ਉਹਦੇ 10 ਡ੍ਰੌਪ ਸਵੇਰ, ਦੁਪਹਿਰ, ਸ਼ਾਮ, ਇਹਨਾਂ ਦਵਾਈਆਂ ਤੋਂ ਜ਼ਰਾ ਅੱਧਾ ਘੰਟਾ ਅੱਗੇ ਪਿੱਛੇ ਸਵੇਰ, ਦੁਪਹਿਰ, ਸ਼ਾਮ ਲੈ ਲਓ। ਅਗਰ ਬਹੁਤ ਜ਼ਿਆਦਾ ਬਲੱਡ ਪ੍ਰੈਸ਼ਰ ਨਹੀਂ ਹੈ, ਥੋੜਾ, ਤੇ ਫਿਰ ਤੁਸੀਂ ਇੱਕ ਪਾਣੀ ਦਾ ਗੈਲਨ ਭਰੋ, ਉਹਦੇ ਵਿੱਚ 1.5 ਚਮਚ ਸ਼ਹਿਦ ਪਾਓ, 1.5 ਚਮਚ ਲੈਮਨ ਜੂਸ ਪਾਓ ਔਰ ਉਹ ਗੈਲਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੀ ਲਓ। ਨਾਰਮਲ ਪਾਣੀ, ਨਾਰਮਲ ਤੇ ਹੋ ਹੀ ਜਾਏਗਾ ਜਦੋਂ ਪਿਆ ਰਹੇਗਾ। ਫ੍ਰਿਜ ਤੋਂ ਭਰ ਲਓ ਤਾਂ ਕਿ ਫਿਲਟਰ ਤੋਂ ਆਵੇ, ਫਿਲਟਰ ਵਾਲੀ ਫ੍ਰਿਜ ਤੋਂ। ਅਗਰ ਫ੍ਰਿਜ ਤੋਂ ਨਹੀਂ ਭਰਨਾ ਤੇ ਜਿੱਥੇ ਫਿਲਟਰ ਤੁਸੀਂ ਲਾਇਆ ਉਹ ਪੀਓ, ਕਲੋਰੀਨ ਵਾਲਾ ਪਾਣੀ ਨਹੀਂ ਪੀਣਾ। ਇਹ ਪੂਰਾ ਗੈਲਨ ਸ਼ਾਮ ਤੱਕ ਪੀਓ। ਇਹ 1.5 ਚਮਚ ਸ਼ਹਿਦ ਤੇ 1.5 ਚਮਚ ਲੈਮਨ ਜੂਸ ਉਹਦੇ ਚ ਪੂਰੇ ਗੈਲਨ ਚ ਪਾਣਾ, ਉਹ ਤੁਸੀਂ ਸ਼ਾਮ ਤੱਕ ਮੁਕਾ ਦੇਣਾ। ਸੌਣ ਲੱਗਿਆ ਨਹੀਂ ਪੀਣਾ, ਸੌਣ ਤੋਂ ਘੰਟਾ ਡੇਢ ਪਹਿਲੇ ਛੱਡ ਦੇਣਾ ਪਾਣੀ। ਔਰ ਕਦੇ ਵੀ ਤੁਸੀਂ ਅੰਡਾ ਨਾ ਖਾਓ ਜਿਹਨੂੰ ਇਹ ਬਲੋਕੇਜ ਹੈ।
ਬਲੋਕੇਜ।
ਕਦੇ ਵੀ ਤੁਸੀਂ ਡਰਾਈ ਫਰੂਟਸ ਨਾ ਖਾਓ, ਗਰਮ ਚੀਜ਼ਾਂ ਨਾ ਖਾਓ ਜਿਹੜੇ ਤੁਹਾਡਾ ਬੀਪੀ ਹਾਈ ਕਰਨ। ਔਰ ਬੀਪੀ ਨੂੰ ਹਮੇਸ਼ਾ ਮਾਪਦੇ ਰਹੋ, ਹਮੇਸ਼ਾ ਚੈੱਕ ਕਰਦੇ ਰਹੋ ਕਿ ਬੀਪੀ ਕਿੰਨਾ। 120/80 ਹੋਣਾ ਚਾਹੀਦਾ 55 ਸਾਲ ਉਮਰ ਤੱਕ, 50 55 ਸਾਲ ਤੱਕ, 60 ਸਾਲ ਤੱਕ ਕਹਿ ਲਓ। 60 ਸਾਲ ਤੋਂ ਜਿਵੇਂ ਉੱਤੇ ਜਾਵੇ ਤੇ 5-5 ਡਿਗਰੀ ਇਨਕਰੀਜ਼ ਕਰ ਦਿਓ। ਜਦੋਂ 70 ਸਾਲ ਤੋਂ ਉੱਤੇ ਜਾਏ, 5-5 ਹੋਰ ਇਨਕਰੀਜ਼ ਕਰ ਦਿਓ। 80 ਤੋਂ ਉੱਤੇ ਜਾਏ, 5-5 ਹੋਰ ਇਨਕਰੀਜ਼ ਕਰ ਦਿਓ। ਇਹ ਨਾਰਮਲ ਆ। ਇਹ ਬਲੱਡ ਪ੍ਰੈਸ਼ਰ ਤੁਹਾਡਾ ਆਉਣਾ ਚਾਹੀਦਾ। ਜਦੋਂ ਇਹ ਇੰਨਾ ਆਉਣ ਲੱਗ ਜਾਏ ਤੇ ਤੁਸੀਂ ਆਪਣੀ ਨਾਲ ਨਾਲ ਬਲੋਕੇਜ ਚੈੱਕ ਕਰਾਉਂਦੇ ਰਹੋ। ਰੱਬ ਨੇ ਚਾਹਿਆ ਤੇ ਬਲੋਕੇਜ ਵੀ ਖੁੱਲ ਜਾਏਗੀ, ਹਾਰਟ ਅਟੈਕ ਵੀ ਨਹੀਂ ਹੋਏਗਾ ਤੇ ਬਾਈਪਾਸ ਵੀ ਨਹੀਂ ਹੋਏਗਾ। ਤੇ ਜੇ ਇਹ ਹੋ ਜਾਏ ਤੇ ਫਿਰ ਇਦਾਂ ਹੱਥ ਚੁੱਕ ਕੇ ਤੇ ਮੇਰੇ ਲਈ ਤੇ ਅਰਸ਼ ਲਈ ਦੁਆ ਕਰ ਦਿਓ।
ਡਾਕਟਰ ਸਾਹਿਬ, ਆ ਪਿਆਜ਼ ਵਾਲਾ ਜਿਹੜਾ ਨੁਸਖਾ ਨੇ, ਇਹ ਮੈਂ ਪਹਿਲੀ ਵਾਰੀ ਸੁਣਿਆ ਤੁਹਾਡੇ ਕੋਲੋਂ, ਕਿਉਂਕਿ ਤੁਹਾਡੇ ਕੋਲ ਇੰਨੇ ਕੁ ਜ਼ਿਆਦਾ ਨੁਸਖੇ ਹੈਗੇ ਨੇ ਤੇ ਕਈ ਤਾਂ ਰਿਪੀਟ। ਆਲਿਵ ਆਇਲ ਸਾਨੂੰ ਪਤਾ ਹੈ ਕਿ ਆਲਿਵ ਆਇਲ ਕਿੰਨੀਆਂ ਜ਼ਿਆਦਾ ਬਿਮਾਰੀਆਂ ਦਾ ਇਲਾਜ ਹੈਗਾ। ਸੋ ਤੁਸੀਂ ਆਲਿਵ ਆਇਲ ਦੀ ਗੱਲ ਕੀਤੀ ਹੈ। ਆਲਿਵ ਆਇਲ ਦਾ ਤਾਂ ਇੱਕ ਸੋਲੂਸ਼ਨ ਮੇਰੇ ਕੋਲ ਵੀ ਹੈਗਾ ਕਿ ਉਹਨੂੰ ਤੁਸੀਂ ਫ੍ਰਿਜ 'ਚ ਰੱਖ ਕੇ ਦੇਖ ਲਓ। ਫ੍ਰਿਜ ਦੇ ਵਿੱਚ ਜੇ ਤੁਸੀਂ ਇੱਕ ਦਿਨ ਰੱਖ ਲਿਆ, ਸ਼ਾਮ ਨੂੰ ਦੇਖੋ, ਜੇ ਤਾਂ ਤੁਹਾਡਾ ਆਇਲ ਜੰਮ ਗਿਆ ਤਾਂ ਇਹਦਾ ਮਤਲਬ ਕਿ ਤੁਹਾਡਾ ਫੇਕ ਆ ਆਲਿਵ ਆਇਲ, ਤੇ ਜੇ ਉਹ ਫ੍ਰਿਜ 'ਚ ਰੱਖ ਕੇ ਨਾ ਜੰਮਿਆ, ਉਹ ਉਵੇਂ ਦਾ ਉਵੇਂ ਹੀ ਰਿਹਾ, ਤਾਂ ਫਿਰ ਉਹ ਜੈਤੂਨ ਦਾ ਤੇਲ ਜਾਂ ਆਪਾਂ ਕਹਿ ਸਕਦੇ ਹਾਂ ਆਲਿਵ ਆਇਲ, ਉਹ ਓਰੀਜਨਲ ਹੈ। Is that fine?
ਇੱਕ ਹੋਰ ਦੱਸਾਂ ਹੁਣ। ਇੱਕ ਕੈਮੀਕਲ ਮੈਨੂੰ ਉਹਦਾ ਤਾਜ਼ਾ ਤਾਜ਼ਾ ਹੀ ਪਤਾ ਲੱਗਿਆ। ਉਹਦਾ ਇੱਕ ਡ੍ਰੌਪ ਪਾ ਦਿਓ ਨਾ ਬੋਤਲ 'ਚ, ਸ਼ਹਿਦ 'ਚ ਜਾਂ ਇਹਦੇ 'ਚ, ਆਲਿਵ ਆਇਲ 'ਚ, ਉਹ ਜੰਮੇਗਾ ਨਹੀਂ। ਜਿਹੜੀ ਮਰਜ਼ੀ ਫ੍ਰਿਜ 'ਚ ਰੱਖ ਲਓ।
ਹੁਣ ਇਹ ਵੀ ਤੋੜ ਆ ਗਿਆ, ਹਰ ਸ਼ੈ ਦਾ ਤਾਂ ਦੁੱਧ ਬਣ ਸਕਦਾ।
ਚੀਜ਼ਾਂ ਆਈ।
ਇੱਕ ਬੰਦੇ ਨੇ ਇੰਨਾ ਕੁ ਇੱਕ ਕੈਮੀਕਲ, ਉਹ ਗੋਲਡਨ ਜਿਹੇ ਕਲਰ ਦਾ ਕੈਮੀਕਲ ਸੀ, ਉਹ ਗਲਾਸ ਇੱਕ ਪਾਣੀ 'ਚ ਪਾਇਆ ਔਰ ਉੱਪਰ ਉਹਨੇ ਉਹਦੇ ਵਿੱਚ ਪਾਣੀ ਪਾਤਾ ਔਰ ਉਹ ਸਾਰਾ ਦੁੱਧ ਬਣ ਗਿਆ ਔਰ ਇੰਨਾ ਗਾੜਾ ਸੀ ਉਹ ਕਿ ਤੁਹਾਡਾ ਆਪਣਾ ਦੁੱਧ ਘੱਟ ਗਾੜਾ ਤੇ ਉਹ ਜ਼ਿਆਦਾ ਗਾੜਾ ਸੀ। ਉਹ ਕਹਿੰਦੇ ਮਲਾਈ ਵੀ ਆਏਗੀ ਇਹਦੇ ਤੇ। ਉਹ ਮਲਾਈ ਪਤਾ ਨਹੀਂ ਕਿੱਥੋਂ ਆਏਗੀ। ਇੰਨਾ ਕੁ ਕੈਮੀਕਲ, ਜਸਟ ਇੰਨਾ।
ਤੁਸੀਂ ਦੇਖੋ ਕਿ ਕੈਬੇਜ ਦਾ ਉਹ ਪਲਾਸਟਿਕ ਦੇ ਨਾਲ ਕੋਈ ਸੋਲੂਸ਼ਨ ਪਾਉਂਦੇ ਆ ਡ੍ਰੌਪ, ਤੇ ਉਹ ਲੇਅਰਸ ਬਣ ਜਾਂਦੀਆਂ ਨੇ, ਉਹਨਾਂ ਨੂੰ ਇਕੱਠਾ ਕਰਕੇ ਕੈਬੇਜ ਬਣਾ ਕੇ ਐਂ ਵੇਚੀ ਜਾਂਦੇ ਆ ਜਾਰ ਦੇ ਵਿੱਚ। ਇਹ ਹੈ ਕਿ ਨਕਲੀ ਅਸਲੀ ਦੀ ਪਛਾਣ ਜਿਹੜੀ ਆ ਉਹ ਸਾਨੂੰ ਆਪ ਨੂੰ ਕਰਨੀ ਪੈਣੀ ਹੈ ਕਿ ਕੀ ਨਕਲੀ ਹੈ, ਕੀ ਅਸਲੀ ਹੈ। ਸੋ ਪਿਓਰ ਚੀਜ਼ਾਂ ਜਿਹੜੀਆਂ ਉਹ ਸਾਨੂੰ ਖਾਣੀਆਂ ਚਾਹੀਦੀਆਂ ਨੇ। ਡਾਕਟਰ ਸਾਹਿਬ, ਮੈਨੂੰ ਲੱਗਦਾ ਆਪਾਂ ਇੱਥੇ ਹੀ ਰੈਪ ਕਰੀਏ ਕਿਉਂਕਿ ਬਹੁਤ ਸਾਰੀ ਇਨਫੋਰਮੇਸ਼ਨ ਇੱਕੋ ਹੀ ਐਪੀਸੋਡ ਦੇ ਵਿੱਚ ਆਪਾਂ ਦੇ ਚੱਲੇ ਹੈਗੇ ਹਾਂ।
ਇਹ ਸਾਰੀ ਮੁਕੰਮਲ ਹੋ ਗਈ?
ਜੀ, ਬਿਲਕੁਲ ਜੀ।
ਹਾਂ, ਟਾਈਮ ਹੋ ਗਿਆ।
ਬਿਲਕੁਲ ਜੀ, ਕਿਉਂਕਿ ਅਸੀਂ ਜਦੋਂ ਇਹ ਗੱਲ ਕਰਦੇ ਹਾਂ ਕਿ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ ਪਰ ਉਹਨੂੰ ਅਬਜ਼ੌਰਬ ਵੀ ਕਰਨਾ ਚਾਹੀਦਾ। ਹੁਣ ਇਸ ਨੁਸਖਿਆਂ ਦੇ ਉੱਤੇ, ਇਹਨਾਂ ਸਲਾਹਾਂ ਦੇ ਉੱਤੇ ਅਮਲ ਵੀ ਤੁਸੀਂ ਜਿਹੜਾ ਪਹਿਲਾਂ ਕਰੋ ਤੇ ਫਿਰ ਸਾਨੂੰ ਦੱਸੋ ਕਿ ਰਿਜ਼ਲਟ ਕਿਸ ਤਰ੍ਹਾਂ ਦੇ ਜਿਹੜੇ ਆਏ ਹੈਗੇ ਆ। ਸੋ ਸਾਨੂੰ ਰਿਜ਼ਲਟਸ ਦੇ ਨਾਲ ਮਤਲਬ ਹੈ, ਜੇ ਕੋਈ ਇੱਕ ਬੰਦਾ ਵੀ ਅਮਲ ਕਰ ਲੈਂਦਾ, ਠੀਕ ਹੋ ਜਾਂਦਾ, ਤਾਂ ਸਾਡੇ ਪ੍ਰੋਗਰਾਮ ਦਾ ਮਕਸਦ ਜਿਹੜਾ ਉਹ ਪੂਰਾ ਹੋ ਜਾਂਦਾ। ਸੋ ਡਾਕਟਰ ਸਾਹਿਬ, ਤੁਹਾਡੇ ਨੁਸਖਿਆਂ ਦੇ ਲਈ, ਦਵਾਈਆਂ ਦੇ ਲਈ, ਜਾਣਕਾਰੀ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੀ ਮੈਸੇਜ ਹੋਏਗਾ ਜੀ?
ਅੱਜ ਦਾ ਮੈਸੇਜ ਇਹ ਹੈ ਕਿ ਵਕਤ ਤੇ ਸਮਝ ਇਹ ਦੋਨੋਂ ਇਕੱਠੇ ਨਹੀਂ ਆਉਂਦੇ। ਜਦੋਂ ਸਮਝ ਆਉਂਦੀ ਹੈ ਉਦੋਂ ਵਕਤ ਗੁਜ਼ਰ ਜਾਂਦਾ, ਤੇ ਜੇ ਵਕਤ ਤੇ ਸਮਝ ਨਾ ਆਈ ਤੇ ਉਹਦਾ ਫਾਇਦਾ ਕੋਈ ਨਹੀਂ। ਜਿਹਨੂੰ ਵਕਤ ਤੇ ਸਮਝ ਆ ਜਾਏ ਉਹ ਖੁਸ਼ਕਿਸਮਤ ਇਨਸਾਨ ਹੈ। ਉਹ ਇਹਨੂੰ ਪਕੜ ਕੇ ਰੱਖ ਲੇ, ਦੁਬਾਰਾ ਨਾ ਸਮਝੀ ਨਾ ਕਰੇ, ਉਹ ਕਾਮਯਾਬ ਹੋ ਜਾਂਦਾ ਔਰ ਕਾਮਯਾਬੀ ਉਹਦੇ ਕੋਲ ਹਮੇਸ਼ਾ ਫਿਰ ਰਹਿੰਦੀ ਹੈ। ਵਕਤ ਤੇ ਸਮਝ, ਇਹਨਾਂ ਦੋਵਾਂ ਦਾ ਬੜਾ ਸੋਚ ਸਮਝ ਕੇ ਇਸਤੇਮਾਲ ਕਰੋ।
ਜੀ ਬਿਲਕੁਲ, ਬਹੁਤ ਵਧੀਆ ਗੱਲ ਕੀਤੀ ਹੈ ਕਿ ਟਾਈਮ ਜਿਹੜਾ ਉਹਦਾ ਇਸਤੇਮਾਲ ਚੰਗੇ ਟਾਈਮ ਦੇ ਉੱਤੇ ਕਰਨਾ ਚਾਹੀਦਾ। ਇਹ ਕਹਿ ਸਕਦੇ ਹਾਂ ਕਿ ਹਰ ਸਮਾਂ ਸਾਨੂੰ ਇਹ ਦੇਖਣਾ ਚਾਹੀਦਾ ਕਿ ਅਸੀਂ ਕਿੱਥੇ ਜ਼ਾਇਆ ਕਰ ਰਹੇ ਹਾਂ ਸਮੇਂ ਨੂੰ ਤੇ ਕਿੱਥੇ ਬਚਾ ਰਹੇ ਹੈਗੇ ਹਾਂ। ਸੋ ਮੈਸੇਜ ਦੇ ਲਈ ਤੇ ਜਾਣਕਾਰੀ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you so much.
Thank you.
Thank you.
Take care.
Thank you. So doctor Murtaza ਦੇ ਨਾਲ ਗੱਲਬਾਤ ਹੋਈ ਹੈ। ਅੱਜ ਗੱਲਬਾਤ ਕੀਤੀ ਹੈ ਦਿਲ ਦੇ ਬਾਰੇ, ਹਾਰਟ ਦੇ ਬਾਰੇ। ਹਾਰਟ ਦੀ ਪ੍ਰੋਬਲਮ ਆਵੇ ਹੀ ਨਾ, ਇਸ ਕਰਕੇ ਨੁਸਖੇ ਦੱਸੇ ਗਏ ਨੇ। ਨੁਸਖਿਆਂ ਨੂੰ ਅਪਣਾ ਕੇ ਦੇਖੋ, ਫਿਰ ਦੱਸੋ ਕਿ ਰਿਜ਼ਲਟ ਕਿਸ ਤਰ੍ਹਾਂ ਦੇ ਆਏ ਆ। ਇਨਫੋਰਮੇਸ਼ਨ ਦੇ ਅਪਡੇਟ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਜੇ ਤੁਹਾਡੇ ਕੋਲ ਕੋਈ ਸਵਾਲ ਹੈ, ਡਾਕਟਰ Murtaza ਨੂੰ ਇਹਨਾਂ ਦੇ ਕਲੀਨਿਕ ਤੇ ਫੋਨ ਕੀਤਾ ਜਾ ਸਕਦਾ, ਅਪਾਇੰਟਮੈਂਟ ਬਣਾਈ ਜਾ ਸਕਦੀ ਹੈ, ਇਨ ਪਰਸਨ ਮਿਲਿਆ ਜਾ ਸਕਦਾ ਹੈ। ਅਗਲੀ ਵਾਰ ਕਿਸੇ ਹੋਰ ਨੁਸਖੇ ਦੇ ਨਾਲ, ਕਿਸੇ ਹੋਰ ਸਵਾਲਾਂ ਦੇ ਨਾਲ ਜ਼ਰੂਰ ਤੁਹਾਡੇ ਨਾਲ ਮੁਲਾਕਾਤ ਹੋਵੇਗੀ। ਦੇਖਦੇ ਰਹੋ Sanjha TV.